ਸਤਿ ਸ਼੍ਰੀ ਅਕਾਲ ਬਾਈ ਜੀ, ਆਪਾਂ ਖੜੇ ਹਾਂ ਮਾਨਸਾ ਸਟੇਸ਼ਨ ਤੇ, ਆਪਾਂ ਆਏ ਹਾਂ ਬਠਿੰਡੇ ਤੋਂ ਤੇ ਮੈਂ ਤੁਹਾਨੂੰ ਟ੍ਰੇਨ ਬਾਰੇ ਜਾਣਕਾਰੀ ਦੇ ਦਾਂ। ਵੈਸੇ ਤਾਂ ਚਲੋ ਕੋਈ ਪ੍ਰਾਈਵੇਸੀਆਂ ਹੁੰਦੀਆਂ, ਮੈਂ ਸਾਰੀ ਟ੍ਰੇਨ ਤੁਹਾਨੂੰ ਨਹੀਂ ਦਿਖਾਉਂਦਾ। ਆ ਪਿੱਛੇ ਦੇਖ ਲਓ, ਟ੍ਰੇਨ ਖੜੀ ਹੈ। ਇਹ ਹੈ ਇੰਟਰਸਿਟੀ ਐਕਸਪ੍ਰੈਸ। ਇਹ ਬਠਿੰਡੇ ਤੋਂ ਅੱਠ ਚਾਲੀ ਤੇ ਚੱਲਦੀ ਹੈ। ਮੈਂ ਕਿਹਾ ਕਿਆ ਟ੍ਰੇਨ ਹੈ ਯਾਰ, ਹਵਾ ਨੂੰ ਗੰਢਾ ਦਿੰਦੀ ਹੈ। ਇਹ ਬਠਿੰਡੇ ਤੋਂ ਅੱਠ ਚਾਲੀ ਤੇ ਚੱਲੀ, ਨੌਂ ਵੀਹ ਤੇ ਮਾਨਸਾ ਪਹੁੰਚਾਤੀ। ਇਹ ਜਾਂਦੀ ਹੈ ਓਲਡ ਦਿੱਲੀ, ਠੀਕ ਹੈ ਜੀ, ਜੀਂਦ, ਰੋਹਤਕ ਇਸ ਰਸਤੇ ਜਾਂਦੀ ਹੈ ਇਹ। ਤੇ ਤੁਸੀਂ ਇਸ ਟ੍ਰੇਨ ਤੇ ਸਫ਼ਰ ਕਰਨਾ ਤਾਂ ਬੜਾ ਘੈਂਟ ਆ ਬਾਈ ਜੀ, ਬੜੀ ਲਗਜ਼ਰੀ ਟ੍ਰੇਨ ਹੈ, ਬਹੁਤ ਸਾਫ਼ ਸੁਥਰੀ, ਜਨਰਲ ਡੱਬੇ ਵੀ ਪੂਰੇ ਸਾਫ਼ ਸੁਥਰੇ ਸੀ, ਠੀਕ ਹੈ ਜੀ। ਤੇ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਇਹ ਟ੍ਰੇਨ ਜ਼ਰੂਰ ਲਿਓ ਦਿੱਲੀ ਜਾਣ ਵਾਸਤੇ। ਇਹ ਦਿੱਲੀ ਇੱਕ ਪੈਂਤੀ ਤੇ ਪਹੁੰਚ ਜਾਂਦੀ ਹੈ ਬਠਿੰਡੇ ਚੱਲ ਕੇ। ਦੋ ਸੌ ਚਾਲੀ ਰੁਪਏ ਦੀ ਸਲੀਪਰ ਦੀ ਟਿਕਟ ਇਹਦੀ ਬਠਿੰਡੇ ਤੋਂ ਦਿੱਲੀ ਦੀ ਪੈਂਦੀ ਹੈ। ਤੇ ਮਾਨਸਾ ਆਉਣਾ ਹੋਵੇ ਤਾਂ ਬਠਿੰਡੇ ਤੋਂ ਮਾਨਸਾ ਦੀ ਪੈਂਹਠ ਰੁਪਏ ਦੀ ਜਨਰਲ ਦੀ ਟਿਕਟ ਪੈਂਦੀ ਹੈ। ਤੇ ਬੜੀ ਘੈਂਟ ਟ੍ਰੇਨ ਲੱਗੀ ਬਾਈ ਜੀ ਮੈਨੂੰ। ਆ ਪਿੱਛੇ ਦੇਖ ਲਓ, ਮਾਨਸਾ ਖੜੀ ਹੈ। ਮੈਂ ਕਿਹਾ ਯਾਰ ਕਿਆ ਬਾਤਾਂ ਹੀ ਆ, ਇੰਨੀ ਤੇਜ਼ ਟ੍ਰੇਨ ਆ ਨਾ, ਇੰਟਰਸਿਟੀ ਐਕਸਪ੍ਰੈਸ। ਤੇ ਵਿੱਚ ਮੈਂ ਥੋੜੀ ਜਿਹੀ ਵੀਡੀਓ ਚਲਾ ਦੂੰਗਾ, ਸਾਫ਼ ਸੁਥਰਾ ਤੁਹਾਨੂੰ ਵਿੱਚੋਂ ਵੀ ਦਿਖਾ ਦੂੰਗਾ ਵੀ ਕਿੰਨੀ ਕੁ ਸਾਫ਼ ਸੁਥਰੀ ਟ੍ਰੇਨ ਹੈ। ਚਲੋ ਸਟੇਸ਼ਨ ਤੇ ਅੰਦਰ ਜਾ ਕੇ ਵੀਡੀਓ ਬਣਾਉਣ ਤੇ ਤੁਹਾਨੂੰ ਪਾਬੰਦੀ ਆ, ਹੋਣੀ ਵੀ ਚਾਹੀਦੀ ਹੈ, ਕੁਝ ਪ੍ਰਾਈਵੇਸੀਆਂ ਹੁੰਦੀਆਂ, ਨਹੀਂ ਬਣਾਉਣੀ ਚਾਹੀਦੀ, ਪਰਮਿਸ਼ਨ ਜ਼ਰੂਰੀ ਹੁੰਦੀ ਹੈ। ਚਲੋ ਆਪਾਂ ਬਾਹਰ ਖੜ੍ਹ ਕੇ ਬਲੌਗਿੰਗ ਕਰਤੀ ਉਤਰ ਕੇ ਟ੍ਰੇਨ ਤੋਂ। ਤੇ ਤੁਹਾਡੇ ਲਈ ਅਪਡੇਟ ਇਹੀ ਹੈ, ਅੱਠ ਚਾਲੀ ਵਾਲੀ ਟ੍ਰੇਨ ਤੁਸੀਂ ਦਿੱਲੀ ਜਾਣਾ ਤਾਂ ਲਓ, ਬੜੀ ਬੈਸਟ ਹੈ। ਵੈਸੇ ਟ੍ਰੇਨਾਂ ਬਹੁਤ ਚੱਲਦੀਆਂ, ਆਪਾਂ ਕੋਈ ਨਾ ਕੋਈ ਫਿਰ ਦੱਸ ਦਾਂਗੇ ਤੁਹਾਨੂੰ ਕਿਹੜੀਆਂ ਕਿਹੜੀਆਂ ਟ੍ਰੇਨਾਂ ਬਠਿੰਡੇ ਤੋਂ ਚੱਲਦੀਆਂ ਦਿੱਲੀ ਨੂੰ, ਠੀਕ ਹੈ ਜੀ। ਤੇ ਇਹ ਅੱਠ ਚਾਲੀ ਵਾਲੀ ਬੜੀ ਬੈਸਟ ਤੇ ਘੈਂਟ ਟ੍ਰੇਨ ਹੈ, ਲਗਜ਼ਰੀ ਟ੍ਰੇਨ ਆ, ਬੜੀ ਸੁਪਰ ਫਾਸਟ ਟ੍ਰੇਨ ਹੈ, ਬਹੁਤ ਤੇਜ਼ ਜਾਂਦੀ ਹੈ ਤੇ ਬਹੁਤ ਸਾਫ਼ ਸੁਥਰੀ ਹੈ। ਬਾਈ ਜੀ, ਇਸ ਟ੍ਰੇਨ ਦੇ ਵਿੱਚ ਸਫ਼ਰ ਜ਼ਰੂਰ ਕਰਿਓ। ਧੰਨਵਾਦ।